ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਦੁਬਾਰਾ ਐਸਟੈਬਲਿਸ਼ ਕਰਨ ਦੇ ਵਾਸਤੇ ਇਸ ਇਲੈਕਸ਼ਨ ਦੇ ਵਿੱਚ ਆਪਣਾ ਵਧੀਆ ਰੋਲ ਪਲੇ ਕਰਨਾ। ਔਰ ਐਸ ਝਾੜੂ ਵਾਲਿਆਂ ਦੀ ਸਰਕਾਰ ਤੋਂ ਜਿੰਨੇ ਸਿਵਾਏ ਝੂਠ ਤੇ, ਜਿੰਨੇ ਸਿਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੇ ਤੇ ਕਰਪਸ਼ਨ ਕਰਨ ਦੇ ਕੋਈ ਦੂਜਾ ਕੰਮ ਨਹੀਂ ਕੀਤਾ। ਜਿਵੇਂ ਪੰਜਾਬ ਵਾਲਿਆਂ ਨੂੰ ਚੈੱਕ ਮਿਲਿਆ, ਇਦਾਂ ਹੀ ਉੱਥੇ ਮਿਲ ਜਾਣੇ। ਇੱਥੇ ਤਾਂ 1000 ਰੁਪਇਆ ਵੀ ਨਹੀਂ ਮਿਲਿਆ। 50-50 ਹਜ਼ਾਰ ਇੱਕ ਬੀਬੀ ਦਾ ਇਕੱਠਾ ਹੋਇਆ ਪਿਆ। ਉਹ ਵਾਸ਼ਿੰਗ ਮਸ਼ੀਨਾਂ ਸਾਰੀਆਂ ਹੁਣ ਕੇਜਰੀਵਾਲ ਨੇ ਲੈ ਲਈਆਂ। ਸਭ ਤੋਂ ਭ੍ਰਿਸ਼ਟ ਲੀਡਰ ਜੇ ਕਿਸੇ ਪਾਰਟੀ ਕੋਲੇ ਹੈਗੇ ਆ ਔਨ ਰਿਕਾਰਡ, ਤੇ ਉਹ ਆਮ ਆਦਮੀ ਪਾਰਟੀ। ਇਸ ਕਰਕੇ ਲੋਕਾਂ ਨੂੰ ਅਸਲੀਅਤ ਦੀ ਹੁਣ ਪਹਿਚਾਣ ਆ ਗਈ ਕਿ ਸਾਡੀ ਖੇਤਰੀ ਪਾਰਟੀ, ਸਾਡੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਹੈ। ਪਰ ਨੀਂਦ ਕਿਸੇ ਨੂੰ ਨਹੀਂ ਆਉਂਦੀ। ਜਦੋਂ ਸਟੇਜਾਂ ਤੇ ਸੁਣੋਗੇ ਤੇ ਸਾਰੇ ਹੀ ਬੋਲਣਗੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਕਿਉਂਕਿ ਪਤਾ ਹੈ ਇਹਨਾਂ ਨੂੰ ਕਿ ਸਾਨੂੰ ਜੇ ਕੋਈ ਢਾਊਗਾ ਤਾਂ ਸ਼੍ਰੋਮਣੀ ਅਕਾਲੀ ਦਲ ਢਾਊਗਾ। ਸਾਰੇ ਧਰਮਾਂ ਦੇ ਲੋਕੀ ਇਸ ਵੇਲੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ ਖੜਿਆ ਤਰਨਤਾਰਨ ਦੇ ਵਿੱਚ। ਜਿਮਨੀ ਚੋਣ ਦਾ ਅਖਾੜਾ ਬਿਲਕੁਲ ਭਖ ਚੁੱਕਿਆ। ਹਰ ਪਾਰਟੀ ਦੇ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਸਿਖਰਾਂ ਤੇ ਕੀਤਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਤੋਂ ਦਲਜੀਤ ਸਿੰਘ ਚੀਮਾ ਜੀ ਮੌਜੂਦ ਨੇ। ਚੀਮਾ ਸਾਹਿਬ, ਤਰਨਤਾਰਨ ਦੇ ਵਿੱਚ ਪਹੁੰਚੇ ਹੋ, ਕਿੱਦਾਂ ਦਾ ਹੁੰਗਾਰਾ, ਕਿੱਦਾਂ ਦਾ ਪਿਆਰ ਤਰਨਤਾਰਨ ਵੱਲੋਂ ਮਿਲ ਰਿਹਾ ਹੈ?
ਦੇਖੋ, ਤਰਨਤਾਰਨ ਦੀ ਇਤਿਹਾਸਕ ਧਰਤੀ ਜਿਹੜੀ ਹੈ,
ਜੀ
ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ
ਜੀ
ਔਰ ਇਸ ਵਾਰੀ ਇਹ ਧਰਤੀ ਇੱਕ ਵੱਡਾ ਇਤਿਹਾਸ ਫਿਰ ਸਿਰਜਣ ਜਾ ਰਹੀ ਹੈ।
ਹੂੰ
ਇਸੇ ਹੀ ਜਿਹੜਾ ਤਰਨਤਾਰਨ ਵਿਧਾਨ ਸਭਾ ਹਲਕਾ ਪਿੰਡ ਝਬਾਲ ਤੋਂ
ਜੀ
ਜਦੋਂ ਸ਼੍ਰੋਮਣੀ ਅਕਾਲੀ ਦਲ 1920 ਦੇ ਵਿੱਚ ਬਣਿਆ ਸੀ ਤੇ ਸਰਦਾਰ ਸੁਰਮੁਖ ਸਿੰਘ ਝਬਾਲ, ਜਿਹੜੇ ਝਬਾਲ ਨਗਰ ਦੇ ਰਹਿਣ ਵਾਲੇ ਸੀ, ਉਹ ਪਹਿਲੇ ਜਿਹੜੇ ਬਾਨੀ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਸੀ।
ਜੀ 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 ਜੀ
ਔਰ ਜਿੰਨਾ ਵੀ ਇਹ ਸਾਡਾ ਇਲਾਕਾ ਸਾਰਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਅਕਾਲੀ ਦਲ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਲੰਬਿਆਂ ਸਮਾਂ ਜੇਲ੍ਹਾਂ ਵੀ ਕੱਟੀਆਂ, ਸ਼ਹਾਦਤਾਂ ਵੀ ਦਿੱਤੀਆਂ, ਤਸੀਹੇ ਵੀ ਝੱਲੇ ਆ।
ਜੀ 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 ਜੀ
ਇਸ ਕਰਕੇ ਹੁਣ ਫੇਰ ਇੱਕ ਵਾਰੀ ਆਪਣਾ ਇਤਿਹਾਸਕ ਰੋਲ ਜਿਹੜਾ ਉਹ ਦੁਬਾਰਾ ਪਲੇ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਦੁਬਾਰਾ ਐਸਟੈਬਲਿਸ਼ ਕਰਨ ਦੇ ਵਾਸਤੇ ਇਸ ਇਲੈਕਸ਼ਨ ਦੇ ਵਿੱਚ ਆਪਣਾ ਵਧੀਆ ਰੋਲ ਪਲੇ ਕਰਨਾ।
ਜੀ ਹੂੰ ਜੀ
ਤੁਸੀਂ ਕਿਤੇ ਚਲੇ ਜਾਓ ਹਲਕੇ 'ਚ, ਚਾਹੇ ਕੋਈ ਸਿੱਖ ਭਰਾ ਹੈ, ਚਾਹੇ ਹਿੰਦੂ ਭਰਾ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਸਾਰੇ ਧਰਮਾਂ ਦੇ ਲੋਕੀ ਇਸ ਵੇਲੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਹੋਵੇ, ਖੁਸ਼ਹਾਲੀ ਹੋਵੇ ਤੇ ਫਿਰ ਪੰਜਾਬ ਤਰੱਕੀ ਦੇ ਰਸਤੇ ਦੇ ਉੱਤੇ, ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਵੇਲੇ ਕਿਸੇ ਵੇਲੇ ਪੰਜਾਬ ਦੇ ਵਿੱਚ ਹਰ ਥਾਂ ਤੇ ਖੁਸ਼ਹਾਲੀ ਸੀ, ਫਿਰ ਉਸੇ ਤਰ੍ਹਾਂ ਪੰਜਾਬ ਖੁਸ਼ਹਾਲ ਹੋਵੇ।
ਜੀ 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 ਹੂੰ ਜੀ
ਔਰ ਐਸ ਝਾੜੂ ਵਾਲਿਆਂ ਦੀ ਸਰਕਾਰ ਤੋਂ ਜਿੰਨੇ ਸਿਵਾਏ ਝੂਠ ਤੇ, ਜਿੰਨੇ ਸਿਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੇ ਕਰਪਸ਼ਨ ਕਰਨ ਦੇ ਕੋਈ ਦੂਜਾ ਕੰਮ ਨਹੀਂ ਕੀਤਾ।
ਜੀ
ਇਹਨਾਂ ਤੋਂ ਵੀ ਲੋਕੀ ਖਹਿੜਾ ਛਡਾਉਣਾ ਚਾਹੁੰਦੇ ਆ ਤੇ ਕਾਂਗਰਸ ਨੇ ਵੀ ਜਿਹੜਾ ਆਪਣੇ 5 ਸਾਲ ਦੇ ਰਾਜ ਭਾਗ ਵਿੱਚ ਝੂਠੀਆਂ ਕਸਮਾਂ ਖਾ ਕੇ ਵਿਸ਼ਵਾਸਘਾਤ ਕੀਤਾ ਸੀ, ਉਹਦੀ ਵੀ ਹੁਣ ਲੋਕੀ ਸਜ਼ਾ ਦੇਣੀ ਚਾਹੁੰਦੇ ਆ।
ਜੀ
ਇਸ ਕਰਕੇ ਲੋਕਾਂ ਨੂੰ ਅਸਲੀਅਤ ਦੀ ਹੁਣ ਪਹਿਚਾਣ ਆ ਗਈ ਕਿ ਸਾਡੀ ਖੇਤਰੀ ਪਾਰਟੀ, ਸਾਡੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਕਰਕੇ ਅਸੀਂ ਪੰਜਾਬ ਦਾ ਨੁਕਸਾਨ ਕੀਤਾ।
ਜੀ ਹੂੰ ਜੀ ਜੀ
ਅੱਜ ਉਹ ਫੀਲਿੰਗ ਹੈ ਸਾਰੇ ਲੋਕਾਂ ਦੇ ਵਿੱਚ ਔਰ ਉਹਦਾ ਪ੍ਰਗਟਾਵਾ ਜਿਹੜਾ ਇਸ ਇਲੈਕਸ਼ਨ 'ਚ ਜਿਹੜਾ ਉਹ ਹੋਏਗਾ।
ਜੀ। ਚੀਮਾ ਸਾਹਿਬ, ਜਦੋਂ ਮਾਨ ਸਾਹਿਬ ਸੱਤਾ ਦੇ ਵਿੱਚ ਨਹੀਂ ਸੀਗੇ ਤਾਂ ਉਹਨਾਂ ਦੇ ਵੱਲੋਂ ਇੱਕ ਵਾਸ਼ਿੰਗ ਮਸ਼ੀਨ ਦੀ ਗੱਲ ਕੀਤੀ ਜਾਂਦੀ ਸੀ, ਉਸ ਬਾਰੇ ਕੀ ਕਹਿਣਾ?
ਉਹ ਵਾਸ਼ਿੰਗ ਮਸ਼ੀਨਾਂ ਸਾਰੀਆਂ ਹੁਣ ਕੇਜਰੀਵਾਲ ਨੇ ਲੈ ਲਈਆਂ,
ਹੂੰ
ਪਰ ਹੁਣ ਵਾਸ਼ਿੰਗ ਮਸ਼ੀਨਾਂ ਵੀ ਕੁਛ ਨਹੀਂ ਕਰ ਪਾਉਣਗੀਆਂ, ਕਿਉਂਕਿ ਕੇਜਰੀਵਾਲ ਜਿਹਨੇ ਲੋਕਾਂ ਨੂੰ ਨਾਅਰਾ ਦਿੱਤਾ ਸੀ ਸਾਫ ਸੁਥਰਾ ਪ੍ਰਸ਼ਾਸਨ ਦੇਣ ਦਾ, ਇਮਾਨਦਾਰ ਦੇਣ ਦਾ, ਉਸ ਵੇਲੇ ਲੋਕਪਾਲ ਦੀਆਂ ਗੱਲਾਂ ਹੁੰਦੀਆਂ ਸੀ।
ਹੂੰ ਹੂੰ ਹੂੰ
ਅੱਜ ਸਭ ਤੋਂ ਭ੍ਰਿਸ਼ਟ ਪਾਰਟੀ, ਸਭ ਤੋਂ ਭ੍ਰਿਸ਼ਟ ਲੀਡਰ ਜੇ ਕਿਸੇ ਪਾਰਟੀ ਕੋਲੇ ਹੈਗੇ ਆ ਔਨ ਰਿਕਾਰਡ, ਤੇ ਉਹ ਆਮ ਆਦਮੀ ਪਾਰਟੀ ਹੈ।
ਹੂੰ ਜੀ ਜੀ
ਕੇਜਰੀਵਾਲ ਕਰਪਸ਼ਨ 'ਚ ਜੇਲ੍ਹ 'ਚ ਰਿਹਾ, ਮਨੀਸ਼ ਸਿਸੋਦੀਆ ਕਰਪਸ਼ਨ 'ਚ ਜੇਲ੍ਹ 'ਚ ਰਿਹਾ, ਸਤਿੰਦਰ ਜੈਨ ਕਰਪਸ਼ਨ 'ਚ ਜੇਲ੍ਹ 'ਚ ਰਿਹਾ।
ਹੂੰ ਜੀ ਹੂੰ
ਤੁਸੀਂ ਬੰਦਾ ਤੇ ਇਹਨਾਂ ਦਾ ਨਾਂ ਤਾਂ ਦੱਸੋ ਕਿਹੜਾ ਲੀਡਰ ਹੈ ਜਿਹੜਾ ਕਰਪਸ਼ਨ ਦੇ ਵਿੱਚ ਅੰਦਰ ਨਹੀਂ ਰਿਹਾ।
ਹੂੰ
ਤੇ ਹੁਣ ਮਸ਼ੀਨਾਂ ਕੀ ਕਰਨਗੀਆਂ?
ਹੂੰ
ਇਸ ਕਰਕੇ ਹੁਣ ਤਾਂ ਮਸ਼ੀਨਾਂ ਵੀ ਬੇਵਸ ਨੇ।
ਜੀ
ਐਡੀ ਵੱਡੀ ਕਰਪਸ਼ਨ ਹੋ ਗਈ ਕਿ ਹੁਣ ਪਰਦੇ ਵੀ ਨਹੀਂ ਪਾਏ ਜਾ ਸਕਦੇ।
ਜੀ
ਅੱਜ ਜੋ ਕੁਝ ਪੰਜਾਬ ਦੇ ਵਿੱਚ ਨਿਕਲ ਰਿਹਾ ਅਫਸਰਾਂ ਦੇ, ਇਹ ਇਹਨਾਂ ਦੀ ਜਿਹੜੀ ਹੈ ਕਰਪਸ਼ਨ ਪੈਦਾ ਕੀਤੀ ਹੋਈ ਪੰਜਾਬ ਦੀ ਹੈ ਕਿ ਇਸ ਲੈਵਲ ਤੇ ਕਰਪਸ਼ਨ ਪਹੁੰਚ ਗਈ।
ਹੂੰ ਜੀ
ਗੱਲਾਂ ਵੱਡੀਆਂ ਵੱਡੀਆਂ ਕਰਦੇ ਸੀ।
ਜੀ। ਚੀਮਾ ਸਾਹਿਬ, ਦੂਜੇ ਪਾਸੇ ਬਿਹਾਰ ਦੇ ਵਿੱਚ ਚੋਣਾਂ ਨੇ, ਉੱਥੇ ਕੇਜਰੀਵਾਲ ਸਾਹਿਬ ਦੇ ਵੱਲੋਂ 3000 ਬੀਬੀਆਂ ਨੂੰ ਐਲਾਨ ਦਿੱਤਾ ਗਿਆ, ਕਹਿੰਦੇ ਸਾਨੂੰ ਚੋਣਾਂ ਜਿੱਤਣ ਤੋਂ ਬਾਅਦ 3000 ਬੀਬੀਆਂ ਦੇ ਖਾਤਿਆਂ 'ਚ ਆਇਆ ਕਰੂਗਾ।
ਅੱਜ ਜਿਵੇਂ ਪੰਜਾਬ ਵਾਲਿਆਂ ਨੂੰ ਚੈੱਕ ਮਿਲਿਆ, ਇਦਾਂ ਹੀ ਉੱਥੇ ਮਿਲ ਜਾਣੇ।
ਹੂੰ
ਇੱਥੇ ਤਾਂ 1000 ਰੁਪਇਆ ਵੀ ਨਹੀਂ ਮਿਲਿਆ, 50-50 ਹਜ਼ਾਰ ਇੱਕ ਬੀਬੀ ਦਾ ਇਕੱਠਾ ਹੋਇਆ ਪਿਆ।
ਹੂੰ ਜੀ
ਸੋ ਬਿਹਾਰ ਵਾਲਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਪੰਜਾਬ ਵਾਲਿਆਂ ਨੂੰ ਪਹਿਲਾਂ ਆ ਕੇ ਸਰਵੇ ਕਰਾ ਕੇ ਪੁੱਛ ਲਓ ਵੀ ਇੱਥੇ ਕੱਲੀ ਕੱਲੀ ਬੀਬੀ ਦਾ ਕੇਜਰੀਵਾਲ ਨੇ 50,000 ਦੇਣਾ
ਹੂੰ ਹੂੰ
ਤੇ ਉੱਥੇ ਜਿਹੜਾ ਵਿਸ਼ਵਾਸਘਾਤ ਹੀ ਹੈ ਨਾ, ਉਹਦੀ ਰਾਜਨੀਤੀ ਜਿਹੜੀ ਕੇਜਰੀਵਾਲ ਦੀ ਇਸੇ ਗੱਲ ਤੇ ਆਧਾਰਿਤ ਹੈ ਕਿ ਝੂਠ ਬੋਲ ਕੇ ਲੋਕਾਂ ਦੀਆਂ ਵੋਟਾਂ ਲੈ ਜਾਓ, ਬਾਅਦ ਦੇ ਵਿੱਚ ਫਿਰ ਲੁੱਟ ਕੇ ਸਾਰਾ ਪੈਸਾ ਆਪਣੇ ਕੋਲ ਲੈ ਜਾਓ।
ਜੀ ਜੀ ਜੀ। ਵੜਿੰਗ ਸਾਹਿਬ ਕਹਿੰਦੇ ਆ, ਕਹਿੰਦੇ ਹੁਣ ਅਕਾਲੀ ਦਲ ਦੇ ਵੱਲੋਂ ਧਰਮੀ ਫੌਜੀ ਯਾਦ ਆ ਗਏ, ਕਹਿੰਦੇ ਹੁਣ ਤੱਕ ਤਾਂ ਕਦੇ ਧਰਮੀ ਫੌਜੀਆਂ ਦੀ ਜਿਹੜੀ ਇਹਨਾਂ ਨੇ ਉਹ ਕੀਤੀ ਨਹੀਂ, ਹੁਣ ਤੱਕ ਤਾਂ ਕਦੇ ਟਿਕਟ ਦਿੱਤੀ ਨਹੀਂ ਕਹਿੰਦੇ।
ਦੇਖੋ, ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸਟੇਜ ਤੇ ਤਿੰਨ ਧਰਮੀ ਫੌਜੀਆਂ ਦੇ ਜਿਹੜੇ ਲੀਡਰ ਆ ਉਹ ਬੋਲੇ ਸੀ।
ਜੀ
ਅੱਜ ਕੱਲ੍ਹ ਤੇ ਸਾਰਾ ਕੁਝ ਲਾਈਵ ਹੀ ਚੱਲਦਾ ਹੈ। ਵੜਿੰਗ ਸਾਹਿਬ ਨੂੰ ਬੇਨਤੀ ਹੈ ਕਿ ਸੁਣ ਲੈਣ। ਕਾਂਗਰਸ ਨੂੰ ਹਾਲੇ ਧਰਮੀ ਫੌਜੀ ਭੁੱਲੇ ਨਹੀਂ। 1984 ਦਾ ਦਰਬਾਰ ਸਾਹਿਬ ਦਾ ਹਮਲਾ ਪੰਜਾਬ ਦੀ ਜਨਤਾ ਵੀ ਨਹੀਂ ਭੁੱਲੀ, ਦੇਸ਼ ਦੀ ਜਨਤਾ ਵੀ ਨਹੀਂ ਭੁੱਲੀ, ਤੇ ਧਰਮੀ ਫੌਜੀਆਂ ਨੇ ਤਾਂ ਸਾਰਾ ਕੁਝ ਜਿਹੜਾ ਉਸੇ ਕਰਕੇ ਹੰਢਾਇਆ, ਤੇ ਉਹ ਕਾਂਗਰਸ ਨੂੰ ਨਹੀਂ ਭੁੱਲਦੇ। ਇਸ ਕਰਕੇ ਇਹਨਾਂ ਨੂੰ ਸੌਖਾ ਲੱਗਦਾ ਵੀ ਸਟੇਜ ਤੇ ਜਿੱਦਾਂ ਦੀ ਮਰਜ਼ੀ ਛੁੱਟੀ ਛੱਡ ਦਿਓ, ਗੰਭੀਰ ਗੱਲਾਂ। ਇਸ ਕਰਕੇ ਜੇ ਭੁੱਲੇ ਆ ਕਿ ਨਹੀਂ ਭੁੱਲੇ, ਇਹ ਤੁਹਾਨੂੰ ਪਤਾ ਲੱਗ ਜੂਗਾ। 11 ਤਰੀਕ ਨੂੰ ਜ਼ਿਆਦਾ ਦੂਰ ਨਹੀਂ ਰਹਿ ਗਈ। ਉਦੋਂ ਬਾਅਦ ਤੁਸੀਂ ਵੀ ਸਾਰੀ ਉਮਰ ਯਾਦ ਰੱਖੋਗੇ ਧਰਮੀ ਫੌਜੀਆਂ ਨੂੰ। ਹੁਣ ਤੁਸੀਂ ਕਹਿੰਦੇ ਨਾ ਵੀ ਉਹ ਭੁੱਲ ਗਏ, ਉਹ ਤਾਂ ਨਹੀਂ ਭੁੱਲੇ, ਤੁਸੀਂ ਭੁੱਲ ਗਏ ਸੀ, ਤੁਸੀਂ ਹੁਣ ਯਾਦ ਰੱਖੋਗੇ ਉਹਨਾਂ ਨੂੰ।
ਜੀ ਚੀਮਾ ਸਾਹਿਬ, ਚਾਹੇ ਕਾਂਗਰਸ ਪਾਰਟੀ ਦੀ ਸਟੇਜ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਸਟੇਜ ਹੋਵੇ, ਤਾਂ ਉਹ ਸਿੱਧਾ ਜਿਹੜਾ ਟਾਰਗੇਟ ਆ ਹਮੇਸ਼ਾ ਅਕਾਲੀ ਦਲ ਨੂੰ ਕੀਤਾ ਜਾਂਦਾ। ਸਟੇਜ ਤੇ ਚੜ੍ਹਦੇ ਸਾਰ ਜਿਹੜਾ ਨਾਂ ਸੁਖਬੀਰ ਬਾਦਲ ਦਾ ਲਿਆ ਜਾਂਦਾ।
ਦੇਖੋ, ਸ਼ੁਰੂ ਤੋਂ ਹੀ ਇਤਿਹਾਸ ਹੈ ਕਿ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਣਿਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਜਿੰਨੀਆਂ ਵੀ ਕੇਂਦਰ 'ਚ ਸਰਕਾਰਾਂ ਆਈਆਂ, ਬੜਾ ਲੰਬਾ ਇਤਿਹਾਸ ਹੈ, ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਇਹਨੂੰ ਕਮਜ਼ੋਰ ਕੀਤਾ ਜਾਵੇ। ਅਖੀਰ ਤੇ ਸਾਰਿਆਂ ਨੇ ਰਲ ਕੇ ਕਾਂਗਰਸ ਤੇ BJP ਤੇ ਆਪ ਵਾਲਿਆਂ ਨੇ ਹੁਣ ਤੋੜ ਹੀ ਦਿੱਤੀ, ਹਰਿਆਣੇ 'ਚ ਵੱਖਰੀ ਕਰ ਦਿੱਤੀ। 100 ਸਾਲ ਤੋਂ ਲੱਗੇ ਹੋਏ ਸੀ ਇਸੇ ਕੰਮ ਤੇ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਜਿਹੜਾ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਸਾਜ਼ਿਸ਼ਾਂ ਕੋਈ ਅੱਜ ਨਵੀਆਂ ਨਵੀਆਂ ਨਹੀਂ ਚੱਲੀਆਂ, ਪਹਿਲਾਂ ਵੀ ਚੱਲੀਆਂ। ਇਸ ਕਰਕੇ ਕਹਿਣਗੇ ਤਾਂ ਇਹ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਿਆ, ਪਰ ਨੀਂਦ ਕਿਸੇ ਨੂੰ ਨਹੀਂ ਆਉਂਦੀ। ਜਦੋਂ ਸਟੇਜਾਂ ਤੇ ਸੁਣੋਗੇ ਤੇ ਸਾਰੇ ਹੀ ਬੋਲਣਗੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਕਿਉਂਕਿ ਪਤਾ ਹੈ ਇਹਨਾਂ ਨੂੰ ਕਿ ਸਾਨੂੰ ਜੇ ਕੋਈ ਢਾਊਗਾ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਢਾਊਗਾ।
ਅੰਦਰੋਂ ਇਕੱਠੇ ਲੱਗਦੇ ਆ, ਜਿਵੇਂ ਚੰਡੀਗੜ੍ਹ ਦੇ ਵਿੱਚ ਸਮਝੌਤਾ ਸੀ, ਹੋਰ ਕਈ ਸਟੇਟਾਂ 'ਚ ਸਮਝੌਤਾ ਹੋਇਆ, ਅੰਦਰੋਂ ਇਕੱਠੇ ਲੱਗਦੇ ਆ।
ਆਦਤ ਤਾਂ ਸਾਰਿਆਂ ਦੀ ਇੱਕੋ ਹੀ ਆ। ਕਾਂਗਰਸ ਵੀ ਸਾਰੀ ਉਮਰ ਲੁੱਟਦੀ ਰਹੀ ਤੇ ਆਪ ਝਾੜੂ ਵਾਲਿਆਂ ਨੇ ਵੀ ਆ ਕੇ ਲੁੱਟਣ ਦਾ ਹੀ ਮਨਸੂਬਾ ਬਣਾ ਲਿਆ। ਪੰਜਾਬ ਦਾ ਇਹਨਾਂ ਲੋਕਾਂ ਨੇ ਵਿਰੋਧ ਕਰਨਾ, ਉਹ ਕਾਂਗਰਸ ਵੀ ਕਰਦੀ ਰਹੀ, ਝਾੜੂ ਵਾਲੇ ਵੀ BJP ਕਰਦੇ ਪਏ।
ਜਿੱਤ ਦਾ ਦਾਅਵਾ ਤਾਂ BJP ਵੀ ਠੋਕਦੀ ਹੈ, ਕਹਿੰਦੇ ਇੱਥੋਂ ਤਰਨਤਾਰਨ ਤੋਂ ਸੀਟ ਇਸ ਵਾਰ BJP ਜਿੱਤੂਗੀ।
ਚਲੋ, ਜਿੱਤ ਵਾਲਾ ਤਾਂ ਜਿਹੜਾ ਹੈਗਾ ਉਹ ਜਲੰਧਰੋਂ ਇੱਕ ਖੜਦਾ ਹੁੰਦਾ ਨੀਟੂ ਸ਼ਟਰਾਂ ਵਾਲਾ, ਉਹ ਵੀ ਹਮੇਸ਼ਾ ਕਰਦਾ ਹੁੰਦਾ, ਹੱਕ ਹੁੰਦਾ ਸਾਰੇ ਕੈਂਡੀਡੇਟਾਂ ਨੂੰ। ਅਖੀਰ ਦੇ ਉੱਤੇ ਜਾ ਕੇ ਭਾਵੇਂ ਕੋਈ ਆਜ਼ਾਦ ਹੈ, ਭਾਵੇਂ ਕੋਈ ਕਿਸੇ ਪਾਰਟੀ ਦਾ, ਮੰਨਦਾ ਤਾਂ ਕੋਈ ਨਹੀਂ ਨਾ। ਉਹ ਤਾਂ ਅਖੀਰ ਤੱਕ ਜਿਹੜਾ ਹੈਗਾ 11 ਤਰੀਕ ਜਿਹੜੀ ਕਿ 14 ਤੱਕ ਵੀ ਨਹੀਂ ਮੰਨਦੇ ਹੁੰਦੇ, 14 ਨੂੰ ਹੀ ਫੈਸਲਾ ਹੋਊਗਾ ਕਿ ਕੀ ਕੀ ਹੁੰਦਾ।
ਤਾਂ ਇੱਕ ਪਾਸੇ ਅਕਾਲੀ ਦਲ ਆ, ਦੂਜੇ ਪਾਸੇ ਕਈ ਪੰਥਕ ਧਿਰਾਂ ਨੇ ਜਿਹੜੀਆਂ, ਉਹਨਾਂ ਨੇ ਵੀ ਜਿਹੜੇ ਸੰਦੀਪ ਸਨੀ ਆ, ਉਹਨਾਂ ਦਾ ਭਰਾ ਮਨਦੀਪ ਸਿੰਘ ਖੜਾ ਕੀਤਾ, ਸੁਧੀਰ ਸੂਰੀ ਕਾਂਡ ਵਾਲੇ ਉਹਨਾਂ ਨੂੰ ਖੜਾ ਕਰਤਾ। ਹੁਣ ਟਾਕਰਾ ਜਿਹੜਾ ਦੋ ਪੰਥਕ ਸ਼ਖਸੀਅਤਾਂ ਦੇ ਵਿੱਚ ਹੋਊਗਾ।
ਦੇਖੋ, ਇਸ ਵੇਲੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਹੀ ਚੀਜ਼ ਹੈ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਦੁਬਾਰਾ ਰਾਜ ਭਾਗ 'ਚ ਲਿਆਉਣਾ ਔਰ ਇਸ ਇਲੈਕਸ਼ਨ ਦੇ ਵਿੱਚ ਉਹਦੀ ਨੀਂਹ ਰੱਖਣੀ। ਉਹਦਾ ਕਾਰਨ ਹੈ 10 ਸਾਲਾਂ ਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਵਿਸ਼ਵਾਸਘਾਤ। ਵਿੱਚ ਕਈ ਉਹਨਾਂ ਨੇ ਉਮੀਦਵਾਰ ਜਿਤਾ ਕੇ ਦੇਖ ਲਏ, ਨਤੀਜਾ ਕੁਛ ਨਹੀਂ ਨਿਕਲਦਾ, ਕਿਉਂਕਿ ਜਿਹੜਾ ਨੁਮਾਇੰਦਾ ਤੁਸੀਂ ਚੁਣ ਕੇ ਭੇਜਦੇ ਹੋ ਨਾ, ਉਹਦੇ ਕੋਈ ਮਾਇਨੇ ਹੁੰਦੇ ਆ, ਉਹਦੇ ਕੋਈ ਡਿਊਟੀਆਂ ਹੁੰਦੀਆਂ। ਉਹ ਡਿਊਟੀਆਂ ਜੇ ਹੁਣ ਤੱਕ ਕੀਤੀਆਂ ਨੇ, ਜਿਸ ਪਾਰਟੀ ਨੇ ਕੀਤੀਆਂ ਨੇ, ਉਹ ਸ਼੍ਰੋਮਣੀ ਅਕਾਲੀ ਦਲ, ਕਿ ਜੋ ਲੋਕਾਂ ਨੂੰ ਕਿਹਾ ਉਹ ਪੂਰਾ ਕੀਤਾ, ਉਸ ਤੋਂ ਵੱਧ ਵੀ ਕੀਤਾ। ਉਹ ਸਾਡੇ ਜਿਹੜੇ ਲੀਡਰ ਜਿੱਤਦੇ ਆ, ਉਹ ਵੀ ਥੱਲੇ ਸਮਾਜਿਕ ਤੌਰ ਤੇ ਜੋ ਲੋਕਾਂ ਦੇ ਵਿੱਚ ਆਪਣਾ ਰੋਲ ਬਣਦਾ ਹੁੰਦਾ, ਦੁੱਖ ਸੁੱਖ ਦੇ ਵਿੱਚ ਵਿਚਰਨਾ, ਹਰ ਥਾਂ ਤੇ ਲੋਕਾਂ ਦੇ ਨਾਲ ਖੜਨਾ, ਲੋਕਾਂ ਦਾ ਸਾਥ ਦੇਣਾ, ਉਹ ਵੀ ਡਿਊਟੀਆਂ ਸਾਰੀਆਂ ਉਹ ਕਰਦੇ। ਇਸ ਕਰਕੇ ਇਲੈਕਸ਼ਨ ਕੋਈ ਲੜੇ, ਸਾਰਿਆਂ ਦਾ ਹੱਕ ਹੈ, ਪਰ ਜੋ ਜਨਤਾ ਦਾ ਇਸ ਵੇਲੇ ਟਾਰਗੇਟ ਆ ਉਹ ਫਿਕਸ ਆ ਕਿ ਲੋਕੀ ਹੁਣ ਚਾਹੁੰਦੇ ਆ ਕਿ ਦੁਬਾਰਾ ਪੰਜਾਬ ਨੂੰ ਹੱਸਦਾ ਵਸਦਾ ਦੇਖਣਾ ਚਾਹੁੰਦੇ ਆ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਤਮ ਹੋ ਚੁੱਕੀ ਆ, ਲੋਕੀ ਅਮਨ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ, ਭਾਈਚਾਰਕ ਸਾਂਝ ਪੰਜਾਬ ਦੇ ਵਿੱਚ ਮਜ਼ਬੂਤ ਹੋਈ ਦੇਖਣੀ ਚਾਹੁੰਦੇ ਆ, ਇਨਸਾਫ ਦਾ ਰਾਜ ਲੋਕੀ ਦੇਖਣਾ ਚਾਹੁੰਦੇ ਆ, ਖੁਸ਼ਹਾਲੀ ਦੇਖਣਾ ਚਾਹੁੰਦੇ ਆ, ਤਰੱਕੀ ਦੇਖਣਾ ਚਾਹੁੰਦੇ ਆ। ਉਹ ਸ਼੍ਰੋਮਣੀ ਅਕਾਲੀ ਦਲ ਹੀ ਦੇ ਸਕਦਾ। ਇਸ ਗੱਲ ਦੀ ਲੋਕਾਂ ਨੂੰ ਹੁਣ ਤਸੱਲੀ ਹੋ ਗਈ। ਇਹਦੇ ਵਾਸਤੇ ਮੈਂ ਜਨਤਾ ਦਾ ਧੰਨਵਾਦ ਵੀ ਕਰਦਾ ਔਰ ਇਹਦਾ ਅਸਰ ਜਿਹੜਾ ਹੈਗਾ ਉਹ 11 ਤਰੀਕ ਦੀ ਇਲੈਕਸ਼ਨ 'ਚ ਤੁਹਾਨੂੰ ਨਜ਼ਰ ਆ।
27 ਦਾ ਟ੍ਰੇਲਰ ਜਿਹੜਾ ਜਿਮਨੀ ਚੋਣ ਚੋਂ ਦਿਖੂਗਾ?
100% ਬਿਲਕੁਲ ਇਹੀ ਟ੍ਰੈਂਡ ਚੱਲ ਪੈਣਾ ਤੁਹਾਡੇ ਸਾਹਮਣੇ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, thank.
ਸੋ ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਮੌਜੂਦ ਸੀ, ਜਿਨ੍ਹਾਂ ਨੇ ਪੂਰੀ ਜਿਹੜੀ ਰੂਪ ਰੇਖਾ ਉਹ ਦੱਸੀ ਹੈ ਕਿ ਤਰਨਤਾਰਨ ਜਿਮਨੀ ਚੋਣਾਂ ਦੀ ਰੂਪਰੇਖਾ ਕੀ ਹੈ ਤੇ ਜਿਹੜੇ ਵਿਅੰਗ ਵਿਰੋਧੀ ਪਾਰਟੀਆਂ ਦੇ ਵੱਲੋਂ ਕਸੇ ਜਾ ਰਿਹਾ ਉਸ ਬਾਰੇ ਵੀ ਜਿਹੜਾ ਪੂਰਾ ਖੁੱਲ੍ਹ ਕੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਬੋਲਿਆ ਗਿਆ।